ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤ ਗਿੱਲ, ਇਹ ਪਿੰਡ ਜੈਤੋ ਤਹਿਸੀਲ ਤੇ ਜ਼ਿਲ੍ਹਾ ਫਰੀਦਕੋਟ ਦਾ ਹੈ। ਕੋਟਕਪੂਰੇ ਤੋਂ ਜੈਤੋ ਵੱਲ ਨੂੰ ਜਦੋਂ ਆਉਣੇ ਆ ਦੋਸਤੋ, ਤਾਂ ਉਸ ਸੜਕ ਤੋਂ ਛਿਪਦੇ ਵਾਲੇ ਪਾਸੇ ਨੂੰ ਅੱਧਾ ਕੁ ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ, ਨਾਲ ਦਾ ਪਿੰਡ ਮੱਤਾ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਇਹ ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਹੀਫਰ ਵਿਕਰੀ ਵਾਲੀਆਂ ਆਉਂਦੀਆਂ। ਚਾਰ ਨਗ ਅੱਜ ਦੀ ਵੀਡੀਓ ਦੇ ਹੈ। ਜਿਹਨੂੰ ਛੋਟੀ ਵੱਛੀ ਪਸੰਦ ਆ ਤਾਂ ਉਹਨਾਂ ਵਾਸਤੇ ਇੱਕ ਬਹੁਤ ਸੋਹਣੀ ਜਰਸੀ ਨਸਲ ਦੀ ਵੱਛੀ ਹੈ। ਢਾਂਚੇ ਤੋਂ ਇਹ ਲੱਗਦਾ ਵੀ ਥੋੜਾ ਟਾਈਮ ਪਹਿਲਾਂ ਹੀ ਦੁੱਧ ਪੀਣੋਂ ਹਟੀ ਹੈ। ਬਾਕੀ ਇਹਦੇ ਨਾਲ ਇੱਕ ਹੋਰ ਜਰਸੀ, ਇੱਕ ਵੱਡੀਆਂ ਚੋਂ ਆਉਂਦੀ ਹੈ ਜਰਸੀ ਤੇ ਇੱਕ ਐਚ ਐਫ ਹੈ। ਜਿਹੜੀ ਐਚ ਐਫ ਹੈ, ਇਹਦੀ ਵੀਡੀਓ ਤੁਸੀਂ ਕੁਛ ਟਾਈਮ ਪਹਿਲਾਂ ਮੈਂ ਚੈਨਲ ਤੇ ਪਾਈ ਸੀ, ਉਦੋਂ ਦੇਖ ਲਈ ਹੋਣੀ ਹੈ, ਕਿਉਂਕਿ ਇਹਦੀ ਏ ਆਈ ਬਾਈ ਨੇ ਆਪਦੇ ਘਰੇ ਕਰਵਾਤੀ ਹੈ। ਮੈਂ ਗੱਲ ਤਾਂ ਐਡ ਕਰਤੀ ਹੈ ਤੇ ਜਦੋਂ ਇਹਦੀ ਏ ਆਈ ਹੋਈ ਹੈ, ਉਹ ਪ੍ਰੋਪਰ ਬਾਈ ਨੇ ਫੋਟੋ ਵੀਡੀਓ ਜਿਹੜੀ ਬਣਾ ਕੇ ਰੱਖ ਲਈ ਹੈ। ਸੋ ਆਓ ਚਾਰਾਂ ਵੱਛੀਆਂ ਬਾਰੇ ਜਾਣਕਾਰੀ ਲਈਏ। ਤੁਹਾਨੂੰ ਜਿਹੜਾ ਨਗ ਜਚੂਗਾ ਆ ਕੇ ਦੇਖਿਓ, ਤਸੱਲੀ ਕਰਿਓ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਇੱਕ ਬੇਨਤੀ ਹੋਰ ਕਰ ਦਿੰਦਾ ਵੀ ਜਿਹੜਾ ਵੀ ਵੀਰ ਸਾਈ ਪਾ ਕੇ ਤੁਰਦਾ ਹੈ, ਉਹਨੂੰ ਬੇਨਤੀ ਇਹ ਰਹੂਗੀ ਵੀ ਉਸੇ ਦਿਨ ਸੇਮ ਡੇ ਦੇ ਵਿੱਚ ਆ ਕੇ ਪਸ਼ੂ ਦੇਖੋ। ਨਹੀਂ ਪਸੰਦ ਤੁਹਾਡਾ ਹੱਕ ਆ, ਤੁਸੀਂ ਛੱਡ ਜਾਓ। ਪਰ ਕਈ ਵਾਰਾਂ ਕੀ ਹੁੰਦਾ ਵੀ ਅਸੀਂ ਇੱਕ ਦੋ ਦਿਨ ਆਉਂਦੇ ਨਹੀਂ, ਫਿਰ ਆ ਕੇ ਜੇ ਸਾਨੂੰ ਪਸ਼ੂ ਉੱਚਾ ਨੀਵਾਂ ਵੱਡਾ ਛੋਟਾ ਲੱਗਦਾ, ਫਿਰ ਦੋਨਾਂ ਧਿਰਾਂ ਨੂੰ ਪ੍ਰੋਬਲਮ ਆਉਂਦੀ ਹੈ। ਜਿਹਨੇ ਪਸ਼ੂ ਵੇਚਣਾ ਉਹਦਾ ਪਸ਼ੂ ਰੁਕਦਾ, ਜਿਹਨੇ ਪਸ਼ੂ ਖਰੀਦਣਾ ਹੁੰਦਾ ਉਹਨੂੰ ਫਿਰ ਉਹਦੀ ਮਜਬੂਰੀ ਜੀ ਬਣ ਜਾਂਦੀ ਹੈ। ਸੋ ਸੌਦੇ ਜਿਹੜੇ ਥੋੜ੍ਹੇ ਜਿਹੇ ਖਰੇ ਇਸ ਤਰ੍ਹਾਂ ਦੇ ਕਰਿਆ ਕਰੋ ਵੀ ਦੋਨਾਂ ਧਿਰਾਂ ਦੇ ਵਿੱਚ ਫਰਕ ਹੀ ਨਾ ਪਵੇ। ਆਓ ਛੋਟੇ ਬੱਚੇ ਤੋਂ ਸ਼ੁਰੂਆਤ ਕਰਦੇ ਹਾਂ, ਜਰਸੀ ਵੱਛੀ ਤੋਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, ਅੱਜ ਚਾਰ ਨਗ ਆਪਣੇ ਕੋਲ।
ਹਾਂਜੀ ਬਾਈ।
ਛੋਟਾ ਬੱਚਾ, ਕਿੰਨੀ ਕੁ ਉਮਰ ਹੋਊ ਅੰਦਾਜ਼ਾ?
ਛੇ ਕੁ ਮਹੀਨੇ ਉਮਰ ਹੈ ਬਾਈ।
ਠੀਕ ਹੈ, ਕੀ ਰੇਟ ਰਹੂਗਾ?
ਇਹ ਜੋੜੇ ਦਾ ਛੱਬੀ ਹਜ਼ਾਰ ਰੁਪਇਆ ਬਾਈ।
ਤੇਰਾਂ ਤੇਰਾਂ ਪਰ ਹੈੱਡ ਸੋਚ ਕੇ ਚੱਲੇ?
ਹਾਂ, ਜੋੜਾ ਲੈ ਲੂਗਾ ਬਾਈ ਇਕੱਠਾ ਤੇਰਾਂ ਤੇਰਾਂ ਦਾ ਦਊਂਗਾ।
ਠੀਕ ਹੈ,
ਫਿਰ ਜੇ ਕੋਈ ਚੰਗੀ ਅਗਲਾ ਕੱਢ ਲੈਂਦਾ ਫਿਰ ਉਹ ਤੇ ਬਾਈ ਤੁਹਾਨੂੰ ਪਤਾ ਹੋ ਜਾਂਦਾ, ਉਹਦਾ ਅਲੱਗ ਹੋਊਗਾ।
ਉਹਦਾ ਰੇਟ ਅਲੱਗ ਹੋ ਜਾਊਗਾ। ਠੀਕ ਹੈ, ਖੋਲ ਲਾ ਬਾਈ, ਪਹਿਲਾਂ ਬੱਚੇ ਨੂੰ ਖੋਲੀ। ਸੋ ਦੋਸਤੋ, ਤੇਰਾਂ ਹਜ਼ਾਰ ਇਸ ਵੱਛੀ ਦੀ ਕੀਮਤ ਹੈ। ਕੱਲੀ ਕੱਲੀ ਖਰੀਦ ਲਓ ਭਾਵੇਂ, ਤਾਂ ਵੀ ਤੇਰਾਂ ਦੇ ਹਿਸਾਬ ਤੇ ਸੌਦਾ ਹੋ ਜਾਊਗਾ। ਛੋਟਾ ਬੱਚਾ, ਛੋਟੀ ਉਮਰ ਦਾ ਹੈ, ਪਰ ਬਹੁਤ ਸੋਹਣੀ ਵੱਛੀ ਹੈ। ਚਾਰ ਹੀ ਥਣ ਹੈ ਤੇ ਥਣ ਸੋਹਣੇ ਹੈ। ਉਮਰ ਛੇ ਕੁ ਮਹੀਨੇ ਹੈ, ਗਰੋਥ ਵਾਲੀ ਸਟੇਜ ਹੀ ਹੈ ਦੋਸਤੋ। ਜਿਹੜਾ ਵੀਰ ਨੇ ਸਾਈਲੇਜ ਪਾਇਆ ਤਾਂ ਉਹਦੇ ਕੋਲ ਜਰਸੀ ਬਹੁਤ ਸੋਹਣੀ ਤਿਆਰ ਹੋ ਜੂ। ਇੱਕ ਹੋਰ ਚੀਜ਼ ਜਿਹੜੀ ਲੱਗਦੀ ਹੈ ਦੋਸਤੋ, ਇਹ ਮੋਹ ਕਰਦੀ ਹੈ, ਮਤਲਬ ਜਿਵੇਂ ਬਾਈ ਲਖਵੀਰ ਕੋਲ ਆਈ ਤਾਂ ਹੋਣੀ ਹੈ, ਪਰ ਇਹਦੇ ਅੱਗੜ ਪਿੱਛੜ ਜੇ ਫਿਰਦੀ ਹੈ ਜਦੋਂ ਵੀਰ ਸੰਭਾਲਦਾ ਇੱਥੇ।
ਥਣ ਬਹੁਤ ਸੋਹਣੇ ਬਾਈ ਇਹਦੇ।
ਬਹੁਤ ਸੋਹਣੇ ਥਣ ਦੋਸਤੋ ਚਾਰੇ, ਤੁਸੀਂ ਦੇਖੋ ਥਣ ਦਾ ਸਾਈਜ਼, ਛੱਡ ਦੇ ਬਈ। ਸੋ ਇੱਕ ਸੋਹਣੀ ਜਰਸੀ ਵੱਛੀ ਛੋਟੀ ਉਮਰ ਦੀ ਜੇ ਕੋਈ ਵੀਰ ਸੰਭਾਲਣੀ ਚਾਹੁੰਦਾ, ਇੱਥੋਂ ਤੁਸੀਂ ਇਹਦਾ ਢਾਂਚਾ ਦੇਖ ਲਓ। ਖੁਰਨੀ ਜਿਹੜੀ ਉਹ ਢਾਈ ਫੁੱਟ ਦੀ ਅੰਦਾਜ਼ਾ ਹੈ ਵੀ ਹੋਊਗੀ, ਤੇ ਤੁਸੀਂ ਇਹਦੀ ਹਾਈਟ ਇਹਦੇ ਹਿਸਾਬ ਤੇ ਦੇਖ ਲਓ, ਜੇ ਆ ਕੇ ਕਿਸੇ ਵੀਰ ਨੂੰ ਛੋਟੀ ਨਾ ਲੱਗੇ, ਇਹ ਅੰਦਾਜ਼ਾ ਇਸ ਕਰਕੇ ਦਿੱਤਾ ਹੈ। ਇਹ ਤੋਂ ਬਿਨਾਂ ਇੱਕ ਹੋਰ ਵੱਛੀ, ਇਹਦੀ ਵੀ ਕੀਮਤ ਤੇਰਾਂ ਹਜ਼ਾਰ ਹੈ। ਲਖਵੀਰ, ਇਹਦੀ ਤਾਂ ਉਮਰ ਜ਼ਿਆਦਾ ਲੱਗਦੀ ਹੈ, ਤੋਰ ਦੇ।
ਇਹ ਬਾਈ ਨੌ ਮਹੀਨਿਆਂ ਦੀ ਹੈ।
ਸੋ ਨੌ ਕੁ ਮਹੀਨੇ ਇਹਦੀ ਉਮਰ ਆ ਦੋਸਤੋ।
ਇਹ ਵੀ ਨਸਲ ਜਰਸੀ ਹੈ, ਪਰ ਵਾਈਟ ਸਪੌਟ ਜਿਹੜੇ ਉਹ ਡੱਬ ਜਰਸੀਆਂ 'ਚ ਆ ਜਾਂਦੇ ਆ ਤਾਂ ਉਹ ਜ਼ਰੂਰ ਹੈਗੇ ਆ। ਸੋ ਦੂਜੀ ਨਾਲੋਂ ਇਹ ਤਿੰਨ ਕੁ ਮਹੀਨੇ ਅੰਦਾਜ਼ਾ ਉਮਰ ਵੱਡੀ ਹੈ ਤੇ ਉਹਨਾਂ ਕੇ ਦੇ ਢਾਂਚੇ ਦਾ ਵੀ ਫਰਕ ਹੈ। ਸੋ ਇਹ ਦੋ ਬੱਚੇ ਜਿਨ੍ਹਾਂ ਦੀ ਕੀਮਤ ਛੱਬੀ ਹਜ਼ਾਰ ਹੈ ਜੋੜੇ ਦੀ, ਤੇਰਾਂ ਤੇਰਾਂ ਹਜ਼ਾਰ ਇੱਕ ਦੀ ਕੀਮਤ ਹੈ। ਤੁਸੀਂ ਜਿਹੜਾ ਮਰਜ਼ੀ ਨਾਲ ਖਰੀਦ ਲਓ। ਇਕੱਠਾ ਖਰੀਦਦੇ ਹੋ ਤਾਂ ਕੋਈ ਹੋਰ ਮਾਨਤਾਨ ਥੋੜਾ ਬਹੁਤ ਵੱਧ ਹੋ ਜਾਂਦਾ ਜੇ ਜੋੜਾ ਹੀ ਖਰੀਦ ਲਓਗੇ। ਜੇ ਕੱਲੀ ਕੱਲੀ ਲੈਣੇ ਤਾਂ ਉਹ ਗੱਲ ਕਰ ਲਿਓ ਬਾਈ ਕਿੱਥੋਂ ਤੱਕ ਛੱਡਦਾ। ਜਿਹੜੀ ਇਦੋਂ ਅੱਗੇ ਵੱਡੀ ਜਰਸੀ ਹੈ ਲਖਵੀਰ।
ਬਾਈ ਇਹਨੇ ਇੱਕ ਦੰਦ ਸਿੱਟਿਆ ਹੈ ਜੀ, ਖੀਰੀ ਮੰਨ ਲੈ ਕੋਈ ਦੋਂਦੀ ਮੰਨ ਲੈ।
ਠੀਕ ਹੈ, ਠੀਕ ਹੈ,
ਇਹਦੀ ਏਜ ਆਈ ਹੋਈ ਵੀ ਆ, ਮਾਲਕਾਂ ਨੇ ਦੱਸਿਆ ਆਪਾਂ ਨੂੰ।
ਏ ਆਈ ਹੋਈ ਵੀ ਹੈ, ਹਜੇ ਚੈੱਕ ਪਾਸ ਨਹੀਂ।
ਚੈੱਕ ਪਾਸ ਨਹੀਂ, ਖਾਲੀ ਕਰਕੇ ਲੈ ਲਿਆ ਆਪਦੀ ਸਮਝ ਨਾ ਲਵੇ ਬਾਈ।
ਠੀਕ ਹੈ। ਅੱਛਾ, ਖਾਲੀ ਦਾ ਰੇਟ ਕੀ ਰਹੂਗਾ?
ਪੱਚੀ ਹਜ਼ਾਰ ਰੁਪਏ ਬਾਈ।
ਖੋਲ ਦੇ। ਸੋ ਦੋਸਤੋ, ਏ ਆਈ ਹੋਈ ਵੀ ਹੈ, ਕਨਫਰਮ ਨਹੀਂ ਹੈਗੀ, ਖਾਲੀ ਮੰਨ ਕੇ ਸੌਦਾ ਕਰ ਲਿਓ। ਪੱਚੀ ਹਜ਼ਾਰ ਰੇਟ ਹੈ। ਗੱਭਣ ਨਿਕਲੂ ਤੁਹਾਡੀ ਕਿਸਮਤ ਹੈ, ਖਾਲੀ ਨਿਕਲੂ ਤਾਂ ਇਹਦਾ ਟਰੀਟਮੈਂਟ ਤੁਸੀਂ ਕਰਾਉਂਗੇ ਜਾਂ ਇਹਨੂੰ ਗੱਭਣ ਤੁਸੀਂ ਕਰਾਉਂਗੇ। ਬਰੀਡ ਜਰਸੀ, ਇੱਕ ਦੰਦ ਇਹਨੇ ਚੱਕ ਲਿਆ, ਇਹ ਹੁਣ ਦੋਂਦੀ ਹੋ ਰਹੀ ਹੈ। ਹਜੇ ਜੇ ਨਹੀਂ ਵੀ ਗੱਭਣ ਨਿਕਲਦੀ ਤਾਂ ਦਸੰਬਰ ਮਹੀਨੇ 'ਚ ਇਹਦੀ ਏ ਆਈ ਕਰਾਇਓ, ਰੁੱਤ 'ਚ ਸੂਊਗੀ ਤੇ ਰੁੱਤ 'ਚ ਸੂਇਆ ਪਸ਼ੂ ਜਿਹੜਾ ਉਹ ਕੀਮਤ ਚੰਗੀ ਦੇ ਜਾਂਦਾ ਦੋਸਤੋ, ਜਦੋਂ ਕਿਤੇ ਵੇਚਣਾ ਵੀ ਹੁੰਦਾ। ਸਿਰਫ ਇੱਕ ਦੰਦ ਚੱਕਣਾ ਹੀ ਸ਼ੁਰੂ ਕੀਤਾ, ਛੱਡ ਦੇ ਬਈ। ਖਾਲੀ ਥਾਂ ਦਿਸਦਾ ਹੋਣਾ, ਮਤਲਬ ਐ ਨਹੀਂ ਵੀ ਇਹ ਕੋਈ ਵੱਡੀ ਉਮਰ ਦੀ ਵੱਛੀ ਹੈ। ਇੱਕ ਦੰਦ ਸਿੱਟ ਕੇ ਹਜੇ ਮਾਮੂਲੀ ਜਿਹਾ ਜਿਹੜਾ ਉਹ ਚੱਕਿਆ ਨੇ ਚੌਲਾਂ ਦੇ ਦਾਣੇ ਜਿੰਨਾ, ਤੇ ਦੂਜਾ ਦੰਦ ਅਜੇ ਨਾਲ ਖੜਾ ਹੀ ਹੈ। ਪੱਚੀ ਹਜ਼ਾਰ ਇਹਦੀ ਕੀਮਤ ਹੈ। ਸੋ ਇਕਵੰਜਾ ਹਜ਼ਾਰ ਰੁਪਏ ਤਿੰਨ ਜਰਸੀ ਵੱਛੀਆਂ ਦੀ ਕੀਮਤ ਹੈ। ਇਕੱਠੀਆਂ ਖਰੀਦ ਲਓਗੇ ਤਾਂ ਵੱਧ ਮਾਨਤਾਨ ਹੋਊਗਾ। ਇਹਦਾ ਕੱਦ ਕਾਠ ਬਹੁਤ ਆ, ਵੱਡੀ ਜਰਸੀ ਤਿਆਰ ਹੋਊਗੀ। ਇੱਕ ਐਚ ਐਫ ਲਖਵੀਰ, ਇਹਦੀ ਤਾਂ ਏ ਆਈ ਆਪਾਂ ਹੀ ਕਰਵਾਈ ਹੈ।
ਹਾਂ ਬਾਈ, ਇਹ ਆਪਣੀ ਉਹਦੇ ਗੱਲ ਹੋਈ ਸੀ ਛੱਬੀ ਤਰੀਕ ਨੂੰ।
ਠੀਕ ਹੈ,
ਪਹਿਲਾਂ ਆਪਾਂ ਡਾਕਟਰ ਤੋਂ ਚੈੱਕ ਕਰਾ ਲਈ ਸੀ ਵੀ ਅੰਦਰੋਂ ਸਹੀ ਆ, ਫਿਰ ਕਰਨਾ ਨਹੀਂ, ਪਾਪ ਵਾਲਾ ਕੰਮ ਨਹੀਂ ਕਰਨਾ।
ਠੀਕ ਹੈ, ਠੀਕ ਹੈ,
ਆਪਣੇ ਕੋਲ ਵੀਡੀਓ ਪਈ ਆ ਬਕਾਇਦਾ, ਆਪਾਂ ਵਿਖਾ ਵੀ ਦਿੰਨੇ ਜੇ ਕਹੋਗੇ ਵੀਡੀਓ।
ਬਸ ਕੋਈ ਗੱਲ ਨਹੀਂ, ਤੂੰ ਜਿਹੜਾ ਵੀਰ ਆਊਗਾ।
ਹਾਂ
ਇਹ ਆਪਾਂ ਪਹਿਲਾਂ ਵੀਡੀਓ 'ਚ ਵੈਸੇ ਉਦੋਂ ਦਿਖਾਈ ਸੀ ਬੱਚੀ ਹੈ ਨਾ।
ਹਾਂ ਹਾਂ ਵੀਡੀਓ ਦੋ ਜੋੜਾ ਵਿਖਾਇਆ ਸੀ, ਇਹਦੇ ਨਾਲ ਦੀ ਵੈਗੀ ਸੀ।
ਸੀਮਨ ਕਿਹੜਾ ਭਰਾਤਾ ਇਹਦੇ?
ਇਹਦੇ ਏ ਬੀ ਐਸ ਦਾ ਸਟਰਾ ਪਿਆ ਆਪਣੇ ਕੋਲ।
ਕਨਵੈਨਸ਼ਨਲ ਸੀਮਨ ਆ, ਮਤਲਬ ਸੈਕਸਡ ਤਾਂ ਨਹੀਂਗਾ।
ਨਹੀਂ ਨਹੀਂ ਬਾਈ, ਸੱਠ ਸਰ ਨਹੀਂ ਕਹਿੰਦੇ ਗੱਪ ਮਾਰ।
ਠੀਕ ਹੈ, ਕੀ ਰੇਟ ਰਹੂਗਾ?
ਇਹਦਾ ਤੀਹ ਹਜ਼ਾਰ ਰੁਪਏ ਬਾਈ।
ਦੰਦੋਂ ਕਿਵੇਂ ਇਹ?
ਖੀਰੀ ਬਾਈ ਵਿਖਾ ਦਾਂਗੇ ਆਪਾਂ।
ਠੀਕ ਹੈ। ਸੋ ਦੋਸਤੋ, ਏ ਆਈ ਹੋਈ ਹੈ, ਸੀਮਨ ਏ ਬੀ ਐਸ ਕੰਪਨੀ ਦਾ ਸਟਰਾ ਪਿਆ, ਉਹ ਸੀਮਨ ਜਿਹੜਾ ਉਹ ਮਤਲਬ ਸੈਕਸਡ ਨਹੀਂਗਾ ਸੀਮਨ, ਵੈਸੇ ਸੀਮਨ ਭਰਾਇਆ ਬਾਈ ਨੇ। ਛੱਬੀ ਤਰੀਕ ਨੂੰ ਏ ਆਈ ਹੋਈ, ਛੱਬੀ ਨੂੰ ਏ ਆਈ ਹੋਈ ਹੈ ਤੇ ਅੱਜ ਤਰੀਕ ਹੈਗੀ ਹੈ ਬਾਰਾਂ, ਸੋ ਪੰਦਰਾਂ ਸੋਲਾਂ ਦਿਨ ਹੋਏ ਆ।
ਹਾਂ, ਛੱਬੀ ਨੂੰ ਬਾਈ।
ਪ੍ਰੋਪਰ ਫੋਟੋ ਵੀਡੀਓ ਹੈਗੀ ਹੈ ਜਦੋਂ ਇਹਦੀ ਏ ਆਈ ਹੋਈ ਹੈ। ਇਹ ਚੀਜ਼ ਤਾਂ ਦੱਸਤੀ ਵੀ ਜਿਹੜਾ ਵੀਰ ਖਰੀਦਣਾ ਚਾਹੇ ਤਾਂ ਉਹ ਤੁਸੀਂ ਦੇਖ ਸਕੋ। ਕਨਫਰਮ ਖੀਰੀ ਵੱਛੀ ਹੈ ਦੋਸਤੋ। ਠੀਕ ਹੈ ਬਾਈ, ਇਹਦੇ ਚਾਰ ਥਣ ਦੁੱਧ ਵਾਲੇ ਆ, ਇਹ ਤੋਂ ਬਿਨਾਂ ਨਿੱਕੀਆਂ ਨਿੱਕੀਆਂ ਦੋ ਸ਼ਾਖਾਂ ਜਿਹੜੀਆਂ ਉਹ ਬੈਕ ਸਾਈਡ ਦੇ ਉੱਤੇ ਹੈਗੀਆਂ। ਇਹ ਚੀਜ਼ ਇਸ ਕਰਕੇ ਧਿਆਨ ਚ ਲਿਆਤੀ ਵੀ ਦੂਰੋਂ ਦਿਸਦੀਆਂ, ਉਹ ਜਿਹੜਾ ਵੀਰ ਆਊਗਾ ਉਹ ਦੇਖ ਵੀ ਸਕਦਾ। ਤੀਹ ਹਜ਼ਾਰ ਰੇਟ ਹੈ। ਦੁੱਧ ਵਾਲੇ ਥਣ ਲੰਬੇ ਆ, ਦੂਜੀਆਂ ਸ਼ਾਖਾਂ ਜਿਹੜੀਆਂ ਨਾਲ ਹੈਗੀਆਂ ਐਕਸਟਰਾ ਉਹ ਛੋਟੀਆਂ। ਇਹਨਾਂ ਤੋਂ ਬਿਨਾਂ ਦੋਸਤੋ ਇਹ ਤਿੰਨ ਨਾਗ ਜਰਸੀ। ਸੋ ਟੋਟਲ ਚਾਰ ਵੱਛੀਆਂ ਅੱਜ ਦੀ ਵੀਡੀਓ 'ਚ, ਤੁਸੀਂ ਦੇਖਿਓ ਆ ਕੇ ਤੇ ਤਸੱਲੀ ਕਰਕੇ ਖਰੀਦਿਓ। ਧੰਨਵਾਦ।